ਬੱਚਾ ਜਿਹੜਾ ਹੈਗਾ ਆ ਭੰਡਾਰੀ ਫੈਮਿਲੀ ਦਾ, ਇੱਥੋਂ ਚੰਗੇ ਕਾਰੋਬਾਰੀ ਹੈਗੇ ਆ ਪਠਾਨਕੋਟ ਦੇ, ਉਹਨਾਂ ਦਾ ਬੱਚਾ ਅਗਵਾ ਕੀਤਾ ਗਿਆ ਸੀਗਾ ਕਾਰ ਸਵਾਰਾਂ ਵੱਲੋਂ। ਔਰ ਤਕਰੀਬਨ ਅਸੀਂ 7 ਘੰਟਿਆਂ ਦੀ ਮਿਹਨਤ ਤੋਂ ਬਾਅਦ ਜਿਹੜਾ ਹੈਗਾ ਆ, with the help of Himachal Police ਮੈਂ ਕਹਾਂਗਾ, ਉਹਨਾਂ ਦੀ ਸਾਨੂੰ ਕਾਫੀ ਮਦਦ ਰਹੀ ਆ। ਸਾਡੀਆਂ ਚੇਜ਼ ਟੀਮਾਂ ਜਿਹੜੀਆਂ ਮਗਰ ਲੱਗੀਆਂ ਸੀ, ਉਹਨਾਂ ਨੇ ਬੱਚੇ ਨੂੰ ਬਰਾਮਦ ਕਰ ਲਿਆ। ਬੱਚੇ ਦੀ ਬਰਾਮਦਗੀ ਬਾਰੇ ਤਾਂ ਪਹਿਲਾਂ ਅਸੀਂ ਜਾਗਰੂਕ ਕਰਾਈ ਚੁੱਕੇ ਹਾਂ, ਪਰ ਹੁਣ ਜਿਹੜੀ ਸਫਲਤਾ ਹਾਸਲ ਹੋਈ ਆ, ਉਹ ਇਹ ਆ ਕਿ ਜਿਹੜਾ ਜਿਸ ਬੱਚੇ ਨੂੰ ਅਗਵਾ ਕਰਨ ਦੀ ਜਿਹੜੀ ਪ੍ਰਮੁੱਖ ਸਾਜ਼ਿਸ਼ ਘੜੀ ਸੀਗੀ, ਉਹ ਪਠਾਨਕੋਟ ਦਾ ਹੀ ਰਹਿਣ ਵਾਲਾ ਆ। ਉਹਦਾ ਨਾਂ ਅਵਤਾਰ ਸਿੰਘ ਆ। ਅਵਤਾਰ ਸਿੰਘ ਦਾ ਰਿਸ਼ਤਾ ਜਾਂ ਉਹ ਕਹਿ ਲਓ ਕਿ ਜਿਹੜੇ ਰਿਲੇਸ਼ਨਸ ਹੈਗੇ ਆ ਭੰਡਾਰੀ ਫੈਮਿਲੀ ਨਾਲ ਇਸ ਤਰ੍ਹਾਂ ਕਿ ਅਵਤਾਰ ਸਿੰਘ ਦੀ ਵਾਈਫ ਜਿਹੜੀ ਹੈਗੀ ਆ ਮਿਸਿਸ ਸ਼ਿਪਰਾ, ਉਹ ਭੰਡਾਰੀ ਜਿਹੜੇ ਹੈਗੇ ਆ ਕਾਰੋਬਾਰੀ ਆ, ਇਹਨਾਂ ਦੇ ਰਿਸੈਪਸ਼ਨ ਦੇ ਉੱਤੇ, ਕਾਰੋਬਾਰ ਦਾ ਜਿਹੜਾ ਸ਼ੋਰੂਮ ਆ ਉਹਦੇ ਰਿਸੈਪਸ਼ਨ ਦੇ ਉੱਤੇ ਕੰਮ ਕਰਦੀ ਆ ਔਰ ਪਿਛਲੇ 2.5-3 ਸਾਲ ਤੋਂ ਉੱਥੇ ਕੰਮ ਕਰ ਰਹੀ ਆ। ਭੰਡਾਰੀ ਫੈਮਿਲੀ ਦੇ ਮੁਤਾਬਕ ਇਹ ਲੜਕੀ ਕਾਫੀ ਮਿਹਨਤੀ ਤੇ ਇਮਾਨਦਾਰ, ਇਹਨਾਂ ਨੂੰ ਇਮਾਨਦਾਰੀ ਵਾਲੀ ਉਹਦੀ ਛਾਪ ਸੀ। ਉਸ ਤੋਂ ਬਾਅਦ ਜਨਵਰੀ ਚ ਉਹਦਾ ਵਿਆਹ ਹੋ ਜਾਂਦਾ। ਵਿਆਹ ਇੱਕ ਜੇਸੀਬੀ ਆਪਰੇਟਰ ਨਾਲ ਹੁੰਦਾ, ਜਿਹੜਾ ਕਿ ਉੱਥੇ ਜੇਸੀਬੀ ਮਸ਼ੀਨ ਚਲਾਉਂਦਾ, ਜਿਸ ਦਾ ਨਾਂ ਕਿ ਅਵਤਾਰ ਸਿੰਘ ਆ। ਅਵਤਾਰ ਸਿੰਘ ਹੀ ਇਸ ਜਿਹੜੀ ਹੈਗੀ ਆ ਆਪਣੇ ਅਗਵਾ ਕਰਨ ਦੀ ਵਾਰਦਾਤ ਆ, ਕਿੱਡਨੈਪ ਕਰਨ ਦੀ ਬੱਚੇ ਦੀ ਵਾਰਦਾਤ ਆ, ਉਹਦਾ ਮੁੱਖ ਦੋਸ਼ੀ ਆ। ਉਹਨੇ ਸਾਜ਼ਿਸ਼ ਪੂਰੀ ਤਰ੍ਹਾਂ ਘੜ ਕੇ ਅਮਿਤ ਰਾਣਾ ਤੇ ਰਿਸ਼ਭ ਨੂੰ ਬੱਚੇ ਨੂੰ ਅਗਵਾ ਕਰਨ ਲਈ ਇੱਥੇ ਲੈ ਕੇ ਆਂਦਾ। ਆਪ ਹੀ ਉਸ ਦੀ ਰੈਕੀ ਕਰਵਾਈ। ਰੈਕੀ ਕਰਾਉਣ ਤੋਂ ਬਾਅਦ ਆਪ ਸਾਇਲੈਂਟ ਰਿਹਾ, ਉਹ ਅਗਵਾ ਕਰਕੇ ਇੱਥੋਂ ਚਲੇ ਜਾਂਦੇ ਆ। ਇਹਦੇ ਪਿੱਛੇ ਕਾਰਨ ਇਹ ਆ ਕਿ ਜਿਹੜਾ ਅਵਤਾਰ ਸਿੰਘ ਆ, ਅਵਤਾਰ ਸਿੰਘ ਦੀ ਵਾਈਫ ਉੱਥੇ ਕੰਮ ਕਰਦੀ ਆ ਔਰ ਸ਼ਾਮ ਨੂੰ ਉਹਦੀ ਵਾਈਫ ਨੂੰ ਤਕਰੀਬਨ 7 ਕੁ ਵਜੇ ਦੇ ਕਰੀਬ ਛੁੱਟੀ ਹੁੰਦੀ ਸੀ ਤੇ ਉਸ ਤੋਂ ਪਹਿਲਾਂ ਇਹ ਉਹਨੂੰ ਲੈਣ ਵਾਸਤੇ ਚਲਾ ਜਾਂਦਾ ਸੀਗਾ। ਤੇ ਇਹ ਵੇਖਦਾ ਰਿਹਾ ਕਿ ਇਹਦੀ ਵਾਈਫ ਕਾਫੀ ਫਾਈਨੈਂਸ ਜਿਹੜੀ ਕੰਟਰੋਲ ਕਰ ਭੰਡਾਰੀ ਸਾਹਿਬ ਨੂੰ, ਉਹ ਕਦੀ ਲੱਖਾਂ 'ਚ ਹੁੰਦੀ ਹੈ ਤੇ ਕਦੀ ਹਜ਼ਾਰਾਂ ਰੁਪਇਆਂ 'ਚ ਹੁੰਦੀ ਹੈ। ਸੋ ਇਹਨੇ ਅੰਦਾਜ਼ਾ ਲਾ ਲਿਆ ਸੀ ਮਹੀਨੇ ਵਿੱਚ ਭੰਡਾਰੀ ਸਾਹਿਬ ਨੂੰ ਕਾਫੀ ਚੋਖੀ ਆਮਦਨ ਹੁੰਦੀ ਹੈ। ਔਰ ਉਸ ਤੋਂ ਬਾਅਦ ਜੇ ਕਿਉਂਕਿ ਲੈਣ ਜਾਂਦਾ ਸੀ, ਭੰਡਾਰੀ ਸਾਹਿਬ ਉੱਥੇ ਹੁੰਦੇ ਸੀ, ਭੰਡਾਰੀ ਸਾਹਿਬ ਨੂੰ, ਬਾਦਲ ਭੰਡਾਰੀ ਨੂੰ ਇਹ ਮਿਲਦਾ ਗਿਲਦਾ ਵੀ ਰਿਹਾ, ਉਹਨਾਂ ਦਾ ਵਿਸ਼ਵਾਸ ਇਹਨੇ ਜਿੱਤ ਲਿਆ ਸੀ। ਔਰ ਉਹਨਾਂ ਨੂੰ ਵੀ ਸ਼ੱਕ ਨਹੀਂ ਪਿਆ ਕਿ ਸਾਡੇ ਰਿਸੈਪਸ਼ਨਿਸਟ ਨੇ, ਉਹਨਾਂ ਦਾ ਹਸਬੈਂਡ ਆ, ਤੇ ਇਸ ਤਰ੍ਹਾਂ ਦਾ ਕੋਈ ਸ਼ੱਕ ਵੀ ਨਹੀਂ ਹੋਇਆ। ਬੱਚਾ ਵੀ ਕੁਦਰਤੀ ਤੌਰ ਤੇ ਆਪਣੇ ਫਾਦਰ ਦੇ ਸ਼ੋਰੂਮ ਤੇ ਚਲੇ ਜਾਂਦਾ ਸੀ, ਉਹ ਵੀ ਉੱਥੇ ਖੇਡਦਾ ਖੂਡਦਾ ਰਹਿੰਦਾ ਸੀ।
ਫਿਰ ਇਹਦੇ ਦਿਮਾਗ 'ਚ ਆਇਆ ਕਿ ਜੇ ਜਲਦੀ ਅਮੀਰ ਹੋਣਾ ਤੇ ਬੱਚੇ ਦੀ ਕਿਡਨੈਪਿੰਗ ਕੀਤੀ ਜਾਵੇ ਔਰ ਪਲਾਨ ਕਰਕੇ ਕੀਤੀ ਜਾਵੇ। ਉਸ ਪਲੈਨਿੰਗ ਦੇ ਤਹਿਤ ਇਹਨੇ ਇਹਦਾ ਦੋਸਤ ਹੈ ਇੱਕ ਰਿਸ਼ਵ, ਜਿਹੜਾ ਕਿ ਉਹ ਵੀ ਜੀਸੀਬੀ ਆਪਰੇਟਰ ਆ, ਹਿਮਾਚਲ ਦਾ ਰਹਿਣ ਦਾ। ਰਿਸ਼ਵ ਨੂੰ ਆਪਣੇ ਨਾਲ ਇਹਨੇ ਰਲਾਇਆ। ਰਿਸ਼ਵ ਦਾ ਅੱਗਿਓਂ ਦੋਸਤ ਹੈਗਾ ਆ ਅਮਿਤ ਰਾਣਾ, ਜਿਹੜਾ ਕਿ ਡਿਸਮਿਸ ਕਾਂਸਟੇਬਲ ਆ ਬੀਐਸਐਫ ਚੋਂ। ਇਹਨਾਂ ਦੋਨਾਂ ਨੂੰ ਆਪਣੇ ਨਾਲ ਰਲਾਇਆ। ਆਪਣੇ ਨਾਲ ਰਲਾ ਕੇ ਇਹ ਫਿਰ ਉਹਨਾਂ ਨੂੰ ਪਹਿਲਾਂ ਅਗਸਤ ਮਹੀਨੇ ਤੋਂ ਲੈ ਕੇ ਹੁਣ ਤੱਕ ਰੈਕੀ ਕਰਵਾਉਂਦਾ ਰਿਹਾ। ਪਹਿਲਾਂ ਟੂ ਵੀਲਰਸ ਤੇ ਰੈਕੀ ਹੁੰਦੀ ਰਹੀ। ਫਿਰ ਅਮਿਤ ਰਾਣਾ ਨੇ 20 ਅਗਸਤ ਦੇ ਨੇੜੇ ਤੇੜੇ ਇਹ ਜਿਹੜੀ ਹੈਗੀ Swift Dzire white colour ਦੀ ਕਾਰ ਹੈ, ਇੱਕ ਐਪ ਦੇ ਰਾਹੀਂ ਸੈਲਫ ਡਰਿਵਨ ਜਿਹੜੀ ਹੈਗੀ ਆ, ਆਪ ਜਿਹੜੀ ਤੇ ਡਰਾਈਵਿੰਗ ਕਰ ਸਕਦਾ, ਉਹ ਚੰਡੀਗੜ੍ਹ ਤੋਂ ਉਹਨੇ ਹਾਇਰ ਕੀਤੀ ਸਪੈਸ਼ਲੀ ਫਾਰ this purpose. ਉਸ ਕਾਰ ਦੇ ਵਿੱਚ ਉਹਨੇ ਜਿਹੜੀ ਹੈਗੀ ਆ 20 ਤਰੀਕ ਨੂੰ ਲੈ ਲੈਂਦਾ। ਉਸ ਤੋਂ ਬਾਅਦ ਫਿਰ ਕਾਰ ਰਾਹੀਂ ਰੈਕੀ ਹੁੰਦੀ, ਕਿਉਂਕਿ ਬੱਚੇ ਨੂੰ ਕਿਡਨੈਪ ਕਰਨਾ ਸੀਗਾ, ਟੂ ਵੀਲਰ ਤੇ ਔਖਾ ਸੀ, ਇਸ ਕਰਕੇ ਕਾਰ ਨੂੰ ਹਾਇਰ ਕੀਤਾ ਗਿਆ। ਕਾਰ ਦਾ ਨੰਬਰ ਪਲੇਟ ਚੇਂਜ ਕੀਤਾ ਗਿਆ। ਨੰਬਰ ਪਲੇਟ ਜਿਹੜਾ ਸੀਗਾ, ਉਹ ਹੂਬਹੂ ਉਹ ਨੰਬਰ ਪਲੇਟ ਲਾਈ ਗਈ ਜਿਸ ਤਰ੍ਹਾਂ ਦੀ ਚੰਬੇ ਜ਼ਿਲ੍ਹੇ ਦੇ ਵਿੱਚ ਸੇਮ ਮਾਡਲ, ਸੇਮ ਕਲਰ ਦੀ ਸਵਿਫਟ ਡਿਜ਼ਾਇਰ ਕਾਰ ਆ। ਸ਼ਾਇਦ ਉਹ ਇਹਨਾਂ ਨੇ ਕਿਤੇ ਵੇਖੀ ਹੋਏਗੀ ਜਾਂ ਇਹਨਾਂ ਨੂੰ ਕਿਤੇ ਨੈਟ ਦੇ ਉੱਤੇ ਉਹ ਪਤਾ ਲੱਗ ਗਿਆ ਕਿ ਇਸ ਤਰ੍ਹਾਂ ਦੀ ਇੱਕ ਕਾਰ ਹੈ। ਉਸ ਤਰ੍ਹਾਂ ਦੀ ਹੀ ਕਾਰ ਕ੍ਰੀਏਟ ਕੀਤੀ ਗਈ। ਕਾਰ ਕ੍ਰੀਏਟ ਕਰਕੇ ਇਹ 26, 27 ਤਰੀਕ ਦੇ ਨੇੜੇ ਤੇੜੇ ਇਹਨਾਂ ਦੀਆਂ ਰੈਕੀਜ਼ ਜ਼ਿਆਦਾ ਤੇਜ਼ ਹੋ ਗਈਆਂ। ਪਹਿਲਾਂ ਪਲਾਨ ਕਰਨ ਦੇ ਨਾਲ ਇਹ 27 ਤਰੀਕ ਨੂੰ ਵੀ ਉਹਨੂੰ ਲੜਕੇ ਨੂੰ ਕਿਡਨੈਪ ਕਰਨ ਗਏ, 27, 28 ਨੂੰ ਵੀ ਕਿਡਨੈਪ ਕਰਨ ਗਏ ਆ, ਪਰ ਕਿਸੇ ਕਾਰਨਾਂ ਕਰਕੇ ਇਹਨਾਂ ਕਿਡਨੈਪ ਨਹੀਂ ਕਰ ਸਕੇ। ਇੱਕ ਦਿਨ ਤਾਂ ਬੱਚੇ ਨੂੰ ਸ਼ਾਇਦ ਛੁੱਟੀ ਹੋ ਗਈ ਸੀ ਉਹਦੇ ਪਿਤਾ ਦੇ ਦੱਸਣ ਦੇ ਮੁਤਾਬਕ, ਤੇ ਇੱਕ ਦਿਨ ਜਦੋਂ ਕਿਡਨੈਪ ਕਰਨ ਲੱਗੇ ਤੇ ਉਹਨਾਂ ਦੇ ਗੁਆਂਢੀ ਨੇ ਕਿਸੇ ਨੇ ਸ਼ਾਇਦ ਆਪਣਾ ਵਹੀਕਲ ਬਾਹਰ ਕੱਢ ਲਿਆ, ਉਹਨਾਂ ਦੇ ਘਰ ਦੇ ਹੋਰ ਮੈਂਬਰ ਆ ਗਏ, ਡਰ ਗਏ ਕਿ ਹਾਂ ਰੌਲਾ ਪੈ ਜਾਏਗਾ, ਅਸੀਂ ਕਿਤੇ ਉੱਥੇ ਜਾ ਕੇ ਗਲੀ ਦੇ ਵਿੱਚ ਸਟਰਕ ਨਾ ਹੋ ਜਾਈਏ। ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਆ 30 ਤਰੀਕ ਨੂੰ ਤਾਂ ਇਹਨਾਂ ਨੇ ਅੰਜਾਮ ਦੇ ਦਿੱਤਾ ਵਾਰਦਾਤ ਨੂੰ। ਅੰਜਾਮ ਦੇਣ ਤੋਂ ਬਾਅਦ ਇਹ ਜਿਹੜੇ ਹੈਗੇ ਹਿਮਾਚਲ 'ਚ ਇਮੀਡੀਏਟਲੀ ਐਂਟਰ ਕਰ ਗਏ, ਕਿਉਂਕਿ ਪਠਾਨਕੋਟ ਆਸੇ-ਪਾਸੇ ਹਿਮਾਚਲ ਤੇ J&K ਨਾਲ ਘਿਰਿਆ ਹੋਇਆ, ਤੋਂ ਪਠਾਨਕੋਟ ਤੋਂ ਹਿਮਾਚਲ ਨੂੰ ਐਂਟਰ ਕਰਨ ਲੱਗਿਆ ਹਾਰਡਲੀ 3 ਤੋਂ 4 ਮਿੰਟ ਲੱਗਦੇ ਆ। ਸੋ ਤੁਰੰਤ ਇਹ ਹਿਮਾਚਲ ਚਲੇ ਗਏ ਤੇ ਸਾਡੀਆਂ ਜਿਹੜੀਆਂ ਪੁਲਿਸ ਦੀਆਂ ਚੇਜ਼ ਟੀਮਾਂ ਸੀਗੀਆਂ, ਜਿੱਦਾਂ ਹੀ ਪਤਾ ਲੱਗਿਆ ਉਸ ਤੋਂ ਬਾਅਦ ਇਨਵੈਸਟੀਗੇਟ ਕਰਕੇ ਚੇਜ਼ ਟੀਮਾਂ ਵੀ ਮਗਰ ਜਿਹੜੀਆਂ ਹੋ ਗਈਆਂ। ਬਾਕੀ ਤਾਂ ਜਿਹੜੀ ਕਹਾਣੀ ਆ ਉਹ ਤੁਹਾਨੂੰ ਪਤਾ ਹੀ ਹੈ ਕਿ ਉੱਥੇ ਜਾ ਕੇ ਇਹਨੂੰ ਬੱਚੇ ਨੂੰ ਰਿਕਵਰ ਕਰ ਲਿਆ ਗਿਆ। ਹੁਣ ਮੁੱਕਦੀ ਗੱਲ ਇਹ ਆ ਕਿ ਇਹ ਜਿਹੜਾ ਵਿਅਕਤੀ ਆ, ਇਹ ਅਵਤਾਰ ਸਿੰਘ ਹੀ ਮੁੱਖ ਜਿਹੜਾ ਸਾਜ਼ਿਸ਼ ਦਾ ਘਾੜਾ ਆ। ਇਹਨੇ ਸਾਜ਼ਿਸ਼ ਕਰਕੇ ਬੱਚੇ ਦੀ ਕਿਡਨੈਪਿੰਗ ਕਰਾਈ। ਇਹ ਪੈਸੇ ਤੋਂ ਟੁੱਟਿਆ ਹੋਇਆ, ਰਿਸ਼ਵ ਵੀ ਪੈਸੇ ਤੋਂ ਟੁੱਟਿਆ ਹੋਇਆ, ਅੱਗੇ ਜਿਹੜਾ ਅਮਿਤ ਰਾਣਾ ਆ ਉਹ ਬੀਐਸਐਫ ਚੋਂ ਡਿਸਮਿਸ ਹੋ ਗਿਆ, ਸਾਰੇ ਪੈਸੇ ਤੋਂ ਟੁੱਟੇ ਹੋਏ ਆ। ਜਲਦੀ ਅਮੀਰ ਬਣਨ ਦੇ ਲਾਲਚ ਵਿੱਚ ਇਹਨਾਂ ਨੇ ਜਾ ਕੇ ਬੱਚੇ ਨੂੰ ਅਗਵਾ ਕੀਤਾ। ਅਗਵਾ ਕਰਨ ਦੇ ਬਾਅਦ ਇਹ ਸੀ ਮਕਸਦ ਕਿ ਬੱਚੇ ਨੂੰ ਅਸੀਂ ਪੈਸੇ ਲਵਾਂਗੇ ਕਿਸੇ ਜਗ੍ਹਾ ਤੇ ਹਿਮਾਚਲ ਦੇ ਵਿੱਚ ਬੁਲਾ ਕੇ, ਔਰ ਉਸ ਤੋਂ ਬਾਅਦ ਜਿਹੜਾ ਹੈਗਾ ਆ ਬੱਚੇ ਨੂੰ ਛੱਡਣਾ ਨਹੀਂ ਸੀ ਜਾਂ ਛੱਡਣਾ ਸੀ ਜਾਂ ਨਹੀਂ ਛੱਡਣਾ ਸੀ, ਇਹ ਦੇਖੋ ਮੌਕੇ ਤੇ ਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਆ। ਜੇ ਹਾਲਾਤ ਉਹਨਾਂ ਨੂੰ ਆਪਣੇ ਟਾਈਟ ਲੱਗਣ, ਹੋ ਸਕਦਾ ਕਿ ਬੱਚੇ ਦਾ ਨੁਕਸਾਨ ਕਰ ਦਿੰਦੇ, ਜੇ ਉਹਨਾਂ ਨੂੰ ਹਾਲਾਤ ਸੁਖਾਵੇਂ ਲੱਗਦੇ ਬੱਚੇ ਨੂੰ ਛੱਡ ਵੀ ਸਕਦੇ ਸੀ, ਪਰ ਬੱਚੇ ਦੀ ਜਾਨ ਨੂੰ ਬੇਹੱਦ ਖਤਰਾ ਸੀ ਇਸ ਗੱਲ ਦਾ। ਸੋ ਪ੍ਰਾਇਮਰਲੀ ਸਾਡੀ ਡਿਊਟੀ ਸੀ ਕਿ ਬੱਚੇ ਨੂੰ ਬਚਾਇਆ ਜਾਵੇ। ਸੋ ਉਹਦੇ ਵਿੱਚ ਮਤਲਬ ਸਾਡੀਆਂ ਟੀਮਾਂ ਨੇ ਕਾਫੀ ਮਿਹਨਤ ਕੀਤੀ ਆ, ਹਿਮਾਚਲ ਪੁਲਿਸ ਦਾ ਸਾਥ ਰਿਹਾ, ਹਿਮਾਚਲ ਦੇ ਲੋਕਾਂ ਦਾ ਸਾਥ ਰਿਹਾ, ਕਿਉਂਕਿ ਇੱਕ ਬੜਾ ਡਿਫਿਕਲਟ ਟੈਰਨ, ਅੱਗੇ ਜਾ ਕੇ ਪਹਾੜੀ ਰਸਤਾ ਆ ਜਾਂਦਾ। ਪਹਾੜੀ ਰਸਤੇ 'ਚ ਰਾਤ ਨੂੰ 10:30, 11 ਵਜੇ ਲੋਕਲ ਏਰੀਆ ਦੇ ਵਿੱਚ ਸਰਚ ਕਰਨਾ ਸੰਭਵ ਨਹੀਂ ਆ। ਸੋ ਲੋਕਲ ਲੋਕਾਂ ਦੀ ਵੀ ਉੱਥੇ ਮਦਦ ਲਈ ਗਈ, ਜਿਹਨਾਂ ਨੇ ਪੁਲਿਸ ਦੀ ਬੜੀ ਵਧੀਆ ਤਰੀਕੇ ਨਾਲ ਮਦਦ ਕੀਤੀ ਔਰ ਪਿਨ ਪੁਆਇੰਟ ਅਸੀਂ ਜਿਹੜੀ ਲੋਕੇਸ਼ਨ ਜਿਹੜੀ ਸੀਗੀ ਉਹ ਕਰਕੇ ਤੇ ਉਹਨੂੰ ਉੱਥੋਂ ਕਿਡਨੈਪਰ ਦੇ ਜਿਹੜੇ ਚੁੰਗਲ ਚੋਂ ਬਚਾ ਲਿਆ, ਕਿਉਂਕਿ ਰਾਤ ਦਾ ਅੰਧੇਰਾ ਸੀ, ਪਿੱਛੇ ਜੰਗਲ, ਇੱਕ ਪਾਸੇ ਦਰਿਆ ਵਗ ਰਿਹਾ, ਸੋ ਉੱਥੋਂ ਤੋਂ ਫਾਇਦਾ ਉਠਾ ਕੇ ਭੱਜ ਗਏ। ਪਰ ਪ੍ਰਮੁੱਖ ਸਾਜ਼ਿਸ਼ ਘਾੜਾ ਇੱਕ ਇਹਨਾਂ ਦਾ ਸਾਥੀ ਹੋਰ ਆ ਸ਼ਮਸ਼ੇਰ, ਜਿਹਨੇ ਲੌਜਿਸਟਿਕਸ ਪ੍ਰੋਵਾਈਡ ਕੀਤੀਆਂ ਹਿਮਾਚਲ ਦੇ ਵਿੱਚ, ਇਹਨਾਂ ਦਾ ਸਮਾਨ ਸਾਂਭਿਆ, ਪਲੱਸ ਇਹਨਾਂ ਨੂੰ ਹੋਰ ਇਮਦਾਦ ਜਿਹੜੀਆਂ ਉਹ ਸਾਡੇ ਧਿਆਨ ਦੇ ਵਿੱਚ ਆ, ਉਹ ਦਿੱਤੀਆਂ ਗਈਆਂ, ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ। ਕੁੱਲ ਦੋ ਦੋਸ਼ੀ ਇਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ।
ਕਿਡਨੈਪਿੰਗ ਦਾ ਟੋਟਲ ਕਿੰਨੇ?